ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਕੋਲ ਹੈਗਾ ਪਤੀਸੇ ਦਾ ਡੱਬਾ, ਹਲਦੀਰਾਮ ਦਾ ਪਤੀਸਾ ਬਹੁਤ ਘੈਂਟ ਆ, ਖਾ ਕੇ ਵੇਖਿਆ ਸੀ। ਤੇ ਆਪਾਂ ਇਹਨਾਂ ਨੂੰ ਪੁੱਛਣਾ ਸਵਾਲ ਜਵਾਬ, ਠੀਕ ਆ? ਤੇ ਜਿਹੜਾ ਵਿਨਰ ਰਿਹਾ ਉਹਨੂੰ ਖਵਾ ਦਾਂਗੇ ਆਪਾਂ ਪਤੀਸਾ, ਠੀਕ ਆ ਵੀ? ਪਹਿਲਾਂ ਤਾਂ ਇਹ ਦੱਸੋ, ਤੁਹਾਨੂੰ 10 ਗੁਰੂ ਸਾਹਿਬ ਦੇ ਨਾਮ ਆਉਂਦੇ ਆ? ਤੁਹਾਨੂੰ ਆਉਂਦੇ ਆ?
ਹਾਂਜੀ।
ਚਲੋ, ਸੀਰੀਅਲ ਵਾਈਜ਼ ਤਾਂ ਇਹਨਾਂ ਨੇ ਸੁਣਾਈ ਦੇਣੇ ਆ, ਆਪਾਂ ਨੂੰ ਪਤਾ, ਪਰ ਆਪਾਂ ਇਹਨਾਂ ਨੂੰ ਵਿੱਚੋਂ ਵਿੱਚੋਂ ਪੁੱਛਦੇ ਆ। ਤੁਹਾਡਾ ਨਾਮ ਕੀ ਆ?
ਜੈ ਸਿੰਘ।
ਤੁਹਾਡਾ ਨਾਮ ਕੀ ਆ?
ਜੈ ਸਿੰਘ।
ਜੈ ਸਿੰਘ ਜੁਝਾਰ ਸਿੰਘ। ਤੇ ਜੈ ਸਿੰਘ ਜੀ, ਤੁਸੀਂ ਦੱਸੋ ਵੀ ਪੰਜਵੇਂ ਗੁਰੂ ਜੀ ਦਾ ਨਾਮ ਕੀ ਆ?
ਸ਼੍ਰੀ ਗੁਰੂ ਅਰਜਨ ਦੇਵ ਜੀ।
Very good. ਤੁਸੀਂ ਦੱਸੋ ਵੀ ਚੌਥੇ ਪਾਤਸ਼ਾਹ ਦਾ ਨਾਮ ਕੀ ਆ?
ਸ਼੍ਰੀ ਗੁਰੂ ਰਾਮਦਾਸ ਜੀ।
ਠੀਕ ਆ। ਅੱਠਵੇਂ ਪਾਤਸ਼ਾਹ ਦਾ ਨਾਮ ਤੁਸੀਂ ਦੱਸੋ।
ਸ਼੍ਰੀ ਗੁਰੂ ਹਰ ਰਾਏ ਜੀ।
ਨਹੀਂ, ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ।
ਹਰਕ੍ਰਿਸ਼ਨ ਜੀ।
ਤੇ ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਦੂਜੇ ਪਾਤਸ਼ਾਹ ਦਾ ਨਾਮ ਦੱਸ ਦਿਓ।
ਸ਼੍ਰੀ ਗੁਰੂ ਅੰਗਦ ਦੇਵ ਜੀ।
ਠੀਕ ਆ। ਤੁਸੀਂ ਦੱਸ ਦਿਓ ਹੁਣ ਨੌਵੇਂ ਪਾਤਸ਼ਾਹ ਦਾ ਨਾਮ।
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਹਾਂ। ਤੇ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਤੁਹਾਨੂੰ ਨਾਮ ਪਤਾ ਵਾ?
ਹਾਂਜੀ।
ਤੁਹਾਨੂੰ ਪਤਾ? ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ।
ਵੱਡੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ।
ਹਾਂ। ਤੇ ਤੁਹਾਨੂੰ ਜਪਜੀ ਸਾਹਿਬ ਪੜ੍ਹ ਲੈਂਦੇ ਆ ਜ਼ਬਾਨੀ? ਤੁਸੀਂ ਵੀ? ਤੁਸੀਂ ਵੀ। ਲਓ ਵੀ, ਇਹਨਾਂ ਨੂੰ ਜਪਜੀ ਸਾਹਿਬ ਜ਼ਬਾਨੀ ਕੰਠ ਆ, ਬਿਨਾਂ ਗੁਟਕਾ ਦੇਖੇ ਪੜ੍ਹ ਲੈਂਦੇ ਆ, ਹਨਾ? ਤਾਂ ਆਪਾਂ ਵਿੱਚੋਂ ਪੁੱਛਦੇ ਆ। ਤੁਸੀਂ ਬੋਲਣਾ, ਠੀਕ ਆ? ਪਹਿਲਾਂ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ।
ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ।
ਉੱਚੀ ਬੋਲੋ।
ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਇ। ਚੰਗਾ ਨਾਂ ਰਖਾਇ ਕੈ ਜਸ ਕੀਰਤ ਜਗ ਲਏ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਰਹੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ।
ਚਲੋ ਅੱਗੇ ਤੁਸੀਂ। ਤੇਹਾ ਕੋਈ ਨਾ ਸੁਝਈ।
ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਸੁਣਿਐ ਸਿੱਧ ਪੀਰ ਸੁਣਿਐ ਧਰਤ ਧਵਲ ਆਕਾਸ। ਸੁਣਿਐ ਦੀਪ ਲੋ ਪਾਤਾਲ। ਸੁਣਿਐ ਬੋਹਿ ਨ ਸਕੈ। ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ। ਪੰਚ ਪਰਵਾਨ ਪੰਚ ਪ੍ਰਧਾਨ।
ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹੈ ਦਰ ਰਾਜਾਨ। ਪੰਚਾ ਕਾ ਗੁਰ ਏਕ ਧਿਆਨ।
ਜੇ ਕੋ ਕਹੈ।
ਜੇ ਕੋ ਕਹੈ ਕਰੇ ਵਿਚਾਰ। ਕਰਤੇ ਕੇ ਕਰਨੇ ਨਾਹੀ ਸਮਾਉ। ਧੌਲ ਧਰਮ ਦਾ ਆਗਾ ਪੂਛੀ।
ਸੰਤੋਖ ਥਾਪ ਤੁਸੀਂ ਦੱਸੋ।
ਰਖੈ ਜਿਨ ਸੂਤ ਜੇ ਕੋ ਬੁਝੈ ਹੋਵੈ ਸਚਿਆਰ। ਧਵਲੈ ਉਪਰ ਕੇਤਾ ਧਰਤੀ ਹੋਰ ਪਰੈ ਹੋਰ ਹੋਰ। ਤਿਸ ਤੇ ਭਾਰ ਤਲੈ ਕਮਜ਼ੋਰ। ਜੀਅ ਜਾ ਧਰਮ ਦਾ ਕੈ ਨਾਮ ਸਭਨਾ
ਠੀਕ ਆ। ਤੇ ਤੁਹਾਨੂੰ ਜਾਪ ਸਾਹਿਬ ਪੜ੍ਹ ਲੈਂਦੇ ਆ ਕਿ ਵੇਖ ਕੇ ਪੜ੍ਹ ਲੈਂਦੇ ਆ?
ਵੇਖ ਕੇ।
ਵੇਖ ਕੇ। ਤੁਸੀਂ ਵੇਖ ਕੇ?
ਮਾੜਾ ਜਿਹਾ।
ਵੇਖ ਕੇ?
ਮਾੜਾ ਜਿਹਾ ਜ਼ਬਾਨੀ।
ਜ਼ਬਾਨੀ ਮਾੜਾ ਜਿਹਾ ਪੜ੍ਹ ਲੈਂਦੇ, ਵੇਖ ਕੇ ਸਾਰਾ ਪੜ੍ਹ ਲੈਂਦੇ ਆ। ਤੇ ਸਵਈਏ, ਤਵ ਪ੍ਰਸਾਦ ਸਵਈਏ? ਵੇਖ ਕੇ ਨਾ ਪੁੱਤ, ਮੈਂ ਵੇਖ ਕੇ। ਵੇਖ ਕੇ ਸਾਰਾ ਪੜ੍ਹ ਲੈਂਦੇ ਆ। ਤੇ ਚੌਪਈ ਸਾਹਿਬ?
ਪੜ੍ਹ ਲੈਂਦੇ।
ਜ਼ੁਬਾਨੀ ਕਿ ਵੇਖ ਕੇ?
ਜ਼ੁਬਾਨੀ।
ਤੁਸੀਂ ਵੀ ਜ਼ੁਬਾਨੀ ਪੜ੍ਹ ਲੈਂਦੇ? ਤੁਸੀਂ ਵੀ। ਲਓ ਵੀ, ਚੌਪਈ ਸਾਹਿਬ ਦੋਨੇ ਕਹਿੰਦੇ ਜ਼ੁਬਾਨੀ ਪੜ੍ਹ ਲੈਂਦੇ। ਚਲੋ, ਸ਼ੁਰੂ ਤੁਸੀਂ ਕਰ ਦਿਓ।
ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ।
ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ,
ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾੜ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ।
ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤ੍ਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤ੍ਰਾਸ ਨਿਵਰੀਐ।
ਆਨੰਦ ਸਾਹਿਬ ਤੁਸੀਂ ਪੜ੍ਹ ਲੈਂਦੇ ਆ ਜ਼ੁਬਾਨੀ ਕਿ ਵੇਖ ਕੇ ਪੜ੍ਹ ਲੈਂਦੇ ਆ?
ਜ਼ੁਬਾਨੀ ਅੱਠ ਪੌੜੀਆਂ।
ਜ਼ੁਬਾਨੀ ਆਨੰਦ ਸਾਹਿਬ ਦੀਆਂ ਅੱਠ ਪੌੜੀਆਂ ਪੜ੍ਹ ਲੈਂਦੇ ਆ। ਤੁਸੀਂ?
ਵੇਖ ਕੇ।
ਵੇਖ ਕੇ ਸਾਰਾ। ਤੇ ਜ਼ੁਬਾਨੀ?
ਜ਼ੁਬਾਨੀ ਪੰਜ।
ਪੰਜ ਪੌੜੀਆਂ। ਚਲੋ, ਰਾਮਕਲੀ ਮਹੱਲਾ ਤੀਜਾ, ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਸੀਂ ਪੜ੍ਹੋ, ਆਨੰਦ ਭਇਆ ਮੇਰੀ।
ਆਨੰਦ ਭਇਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਇ।
ਹਾਂਜੀ।
ਰਾਗ ਰਤਨ ਪਰਵਾਰ ਪੁਰੀਆਂ, ਸ਼ਬਦ ਗਾਵਣ ਆਈਆਂ ਸਭ ਦੋਸ। ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ। ਚਲੋ, ਤੁਹਾਨੂੰ ਕਹਿੰਦਾ ਮੈਂ। ਜੁਝਾਰ ਸਿੰਘ।
ਮਨ ਮੇਰੇ ਦੂਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਉ ਮਨਿ ਵਿਸਾਰਨਾ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਤੇ ਹੁਣ ਤੁਸੀਂ ਇਹ ਦੱਸੋ, ਤੁਹਾਨੂੰ ਆਨੰਦ ਸਾਹਿਬ ਪੰਜ ਪੌੜੀਆਂ ਮਤਲਬ ਆਉਂਦੀਆਂ ਵਾ, ਹਨਾ? ਤੇ ਤੁਸੀਂ ਇਹ ਦੱਸੋ ਵੀ ਤੱਤੀ ਤਵੀ ਤੇ ਕਿਹੜੇ ਗੁਰੂ ਸਾਹਿਬ ਨੂੰ ਬਿਠਾਇਆ ਗਿਆ ਸੀ? ਤੁਹਾਨੂੰ ਪਤਾ? ਦੋਨਾਂ ਨੂੰ ਪਤਾ? ਜਿਹਨੂੰ ਪੁੱਛਣਾ ਉਹਨੇ ਦੱਸਣਾ। ਤੁਹਾਨੂੰ ਪਤਾ? ਤੁਹਾਨੂੰ ਪਤਾ? ਤੁਸੀਂ ਦੱਸੋ।
ਸ੍ਰੀ ਗੁਰੂ ਅਰਜਨ ਦੇਵ ਜੀ।
ਹਾਂ, ਤੱਤੀ ਤਵੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਿਠਾਇਆ ਗਿਆ ਸੀ। ਤੁਹਾਨੂੰ ਪਤਾ ਸੀਸ ਕਿਹੜੇ, ਤੁਸੀਂ ਦੋਨਾਂ ਨੇ ਦੱਸਣਾ, ਤੁਹਾਡੇ ਚੋਂ ਜਿਹਨੂੰ ਪੁੱਛਿਆ ਜਿਹਨੂੰ ਮੈਂ ਉਹਨੇ ਦੱਸਣਾ। ਤੁਹਾਨੂੰ ਪਤਾ ਕਿਹੜੇ ਗੁਰੂ ਸਾਹਿਬ ਦਾ ਸੀਸ ਕੱਟਿਆ ਗਿਆ ਸੀ? ਤੁਹਾਨੂੰ ਪਤਾ? ਤੁਹਾਨੂੰ ਪਤਾ ਕਿਹੜੇ ਦਾ?
ਸ੍ਰੀ ਗੁਰੂ ਤੇਗ ਬਹਾਦਰ ਜੀ।
ਹਾਂ, ਵੈਰੀ ਗੁੱਡ। ਆਰੇ ਨਾਲ ਕਿਹਨੂੰ ਚੀਰਿਆ ਗਿਆ ਸੀ?
ਭਾਈ ਮਤੀ ਦਾਸ ਜੀ।
ਭਾਈ ਮਤੀ ਦਾਸ ਜੀ। ਤੇ ਖੋਪਰ ਕਿਹਨਾਂ ਦਾ ਲੱਥਾ ਸੀ, ਤੁਹਾਨੂੰ ਪਤਾ? ਤੁਹਾਨੂੰ ਪਤਾ? ਦੋਨਾਂ ਨੂੰ ਪਤਾ? ਤੁਹਾਨੂੰ ਪਤਾ ਕਿਹਦਾ ਲੱਥਾ ਸੀ ਖੋਪਰ? ਜਦੋਂ ਕਹਿੰਦੇ ਸੀ ਵੀ ਕੈਂਚੀ ਨਹੀਂ ਮੈਂ ਲਵਾਉਣੀ ਸਿਰ ਨੂੰ, ਤੇ ਉਹਨਾਂ ਨੇ ਫਿਰ ਖੋਪਰ ਹੀ ਲਾਹਤਾ ਸੀ ਸਾਰਾ। ਭਾਈ
ਭਾਈ ਤਾਰੂ ਸਿੰਘ ਜੀ।
ਭਾਈ ਤਾਰੂ ਸਿੰਘ ਜੀ, ਵੈਰੀ ਗੁੱਡ। ਇੱਕ ਦੋ ਪੁਆਇੰਟ ਉਹਨਾਂ ਦੇ ਘੱਟ ਸੀ ਤੇ ਇਹਨਾਂ ਨੇ ਲਗਭਗ ਬਰਾਬਰ ਕਰ ਲਏ ਆ। ਤੇ ਤੁਹਾਨੂੰ ਪਤਾ ਬੰਦ ਬੰਦ ਕਿਹਨਾਂ ਦਾ ਕੱਟਿਆ ਗਿਆ ਸੀ? ਜਦੋਂ ਇੱਥੋਂ ਵੱਢਣ ਲੱਗੇ ਸੀ, ਉਹ ਕਹਿੰਦੇ ਨਹੀਂ, ਇੱਥੋਂ ਨਹੀਂ, ਇੱਥੋਂ ਇੱਥੋਂ ਵੱਢ। ਤੁਹਾਨੂੰ ਪਤਾ? ਤੁਹਾਨੂੰ ਪਤਾ? ਭਾਈ ਮਣੀ ਸਿੰਘ ਜੀ। ਭਾਈ ਮਣੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਗਿਆ ਸੀ। ਤੁਹਾਨੂੰ ਪਤਾ ਵਾ ਵੀ ਤੰਬਾਕੂ ਦੀ ਪੰਡ ਕਿਹਨਾਂ ਨੂੰ ਚੱਕਣ ਨੂੰ ਕਿਹਾ ਸੀਗਾ ਤੇ ਬਾਅਦ ਚ ਉਹਨਾਂ ਨੂੰ ਪੁੱਠਾ ਕਰਕੇ, ਉਹਨਾਂ ਨੇ ਤੰਬਾਕੂ ਦੀ ਪੰਡ ਨਹੀਂ ਸੀ ਚੱਕੀ ਤੇ ਉਹਨਾਂ ਨੂੰ ਬਾਅਦ ਚ ਪੁੱਠਾ ਕਰਕੇ ਸ਼ਹੀਦ ਕੀਤਾ ਗਿਆ ਸੀ? ਤੁਹਾਨੂੰ ਪਤਾ? ਤੁਹਾਨੂੰ ਵੀ ਪਤਾ ਵਾ? ਤੁਸੀਂ ਦੱਸੋ।
ਭਾਈ ਜੈ ਸਿੰਘ ਜੀ ਖਲਕੜ।
ਹਾਂ, ਵੈਰੀ ਗੁੱਡ। ਭਾਈ ਜੈ ਸਿੰਘ ਜੀ ਖਲਕੜ। ਚਲੋ ਠੀਕ ਆ ਜੀ, ਵੀਡੀਓ ਬਾਹਲੀ ਲੰਬੀ ਹੋ ਜਾਣੀ ਆ ਤੇ ਹੁਣ ਤੁਸੀਂ ਆ ਪਤੀਸਾ ਵੀ ਦੋਨੇ ਹੀ ਮੈਨੂੰ ਤਾਂ ਲੱਗਦਾ ਤੁਸੀਂ ਬਰਾਬਰ ਹੀ ਰਹੇ ਆ, ਹਨਾ? ਤੁਸੀਂ ਆਪੇ ਵੰਡ ਕੇ ਛਕ ਲਿਓ, ਠੀਕ ਆ? ਵੰਡ ਕੇ ਛਕ ਲਓਗੇ ਕਿ ਵੰਡ ਕੇ ਦਈਏ ਤੁਹਾਨੂੰ?
ਛਕ ਲਓਗੇ? ਲੜਦੇ ਤਾਂ ਨਹੀਂ? ਬਸ ਠੀਕ ਹੈ, ਠੀਕ ਹੈ ਜੀ, ਇਹ ਛਕਣਗੇ ਪਤੀਸਾ ਤੇ ਤੁਸੀਂ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।